ਅੱਜ ਪਹਿਲਾਂ ਤਾਂ ਮੈਂ ਸਾਰੇ ਦੁਨੀਆ ਵਿੱਚ ਵਸਦੇ ਸ਼ਿਵ ਭਗਤਾਂ ਨੂੰ ਮਹਾਂ ਸ਼ਿਵਰਾਤਰੀ ਦੀ ਬਹੁਤ ਬਹੁਤ ਵਧਾਈ ਦਿੰਦਾ ਆ। ਤੇ ਇਸ ਤਰ੍ਹਾਂ ਨਹੀਂ ਲੱਗਦਾ ਕਿ ਸਦੀਆਂ ਪਹਿਲਾਂ ਭੋਲੇ ਸ਼ੰਕਰ ਜੀ ਦੀ ਸ਼ਾਦੀ ਹੋਈ ਸੀ। ਅੱਜ ਦੇ ਮਾਹੌਲ ਨੂੰ ਦੇਖ ਕੇ ਐਂ ਲੱਗਦਾ ਹੈ ਕਿ ਮਾਂ ਪਾਰਵਤੀ ਅਤੇ ਸਾਡੇ ਭਗਵਾਨ ਸ਼ਿਵਜੀ ਜੀ, ਭੋਲੇਨਾਥ ਜੀ, ਮਹਾਦੇਵ ਜੀ, ਵੀ ਉਹਨਾਂ ਦਾ ਅੱਜ ਬਰਾਤ ਜਾਰੀ ਹੈ ਤੇ ਬਰਾਤ ਦਾ ਸਵਾਗਤ ਕਰਨ ਦੇ ਲਈ ਸ਼ਰਧਾਲੂ ਅੱਜ ਆਪਣੇ ਘਰਾਂ ਦੇ ਨਗਰਾਂ ਦੇ ਵਿੱਚ, ਛੱਤਾਂ ਤੋਂ, ਗਲੀਆਂ ਦੇ ਵਿੱਚੋਂ ਬਹੁਤ ਵੱਡੀ ਭੀੜ ਦੇ ਨਾਲ ਹਜ਼ਾਰਾਂ ਲੋਕ ਇਹਦੇ ਵਿੱਚ ਸ਼ਾਮਲ ਹੋ ਰਹੇ ਨੇ। ਤੇ ਇਹਦੇ ਤੋਂ ਦਿਖਦਾ ਹੈ ਕਿ ਸ਼ਿਵਜੀ ਦੀ, ਮਹਾਦੇਵ ਜੀ ਦੀ ਕਿੰਨਾ ਕਿਰਪਾ ਆਪਣੇ ਸ਼ਰਧਾਲੂਆਂ ਦੇ ਹੈ। ਤੇ ਅੱਜ ਦਾ ਦਿਨ ਜਿਹੜਾ ਇਹ ਆਯੋਜਨ ਕੀਤਾ ਗਿਆ ਮਹਾ ਸ਼ਿਵਰਾਤਰੀ ਦੇ ਯਾਤਰਾ ਦਾ, ਮੈਂ ਪੂਰੀ ਸਮੁੱਚੀ ਟੀਮ ਦਾ, ਬਿੱਟੂ ਸਾਈਂ ਜੀ ਦਾ, ਸਾਡੇ ਮਨੀ ਜੀ ਦਾ, ਚੋਪੜਾ ਜੀ ਦਾ, ਵਕੀਲ ਸਾਹਿਬ ਜੀ ਦਾ, ਬਾਗੀ ਜੀ ਦਾ, ਭਾਜੀ ਉਹਨਾਂ ਦਾ ਤੇ ਸਾਰੀ ਮੈਨੇਜਮੈਂਟ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਨਾਲੇ ਸਭ ਨੂੰ ਵਧਾਈ ਦਿੰਦਾ ਹਾਂ ਕਿ ਭੋਲੇ ਸ਼ੰਕਰ ਦੀ ਜਿਸ ਤਰ੍ਹਾਂ ਇਹ ਭਵਯ ਸ਼ੋਭਾ ਯਾਤਰਾ ਅੱਜ ਹੈਬੋਵਾਲ 'ਚ ਕੱਢੀ ਗਈ ਹੈ, ਇਹ ਸਾਰੇ ਲੁਧਿਆਣੇ ਸ਼ਹਿਰ ਦੇ ਕੋਨੇ-ਕੋਨੇ 'ਚ ਕੱਢੀ ਜਾਣੀ ਚਾਹੀਦੀ ਹੈ ਤਾਂ ਕਿ ਸਾਰੀ ਸੰਗਤ ਇਹਦੇ ਵਿੱਚ ਸ਼ਾਮਲ ਹੋ ਸਕੇ।
ਇਹ ਬਹੁਤ ਹੀ ਵਿਸ਼ਾਲ ਤੇ ਭਵਿਆਸ਼ਾਲੀ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਸਤਿਕਾਰਯੋਗ ਚੋਪੜਾ ਸਾਹਿਬ, ਭਾਗੀ ਸਾਹਿਬ, ਬਿੱਟੂ ਸਾਈਂ ਜੀ, ਉਹਨਾਂ ਦੀ ਸਮੁੱਚੀ ਜਿਹੜੀ ਆ ਸੰਘ ਆ, ਇਹ ਹਰ ਸਾਲ ਬਹੁਤ ਵਿਸ਼ਾਲ ਸ਼ਿਵਰਾਤਰੀ ਵਾਲੇ ਦਿਨ ਸ਼ੋਭਾ ਯਾਤਰਾ ਹੈਬੋਵਾਲ ਵਿਖੇ ਕੱਢੀ ਜਾਂਦੀ ਆ। ਇਸ ਸਾਲ ਵੀ ਇਹ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਦੁਰਗਾਪੁਰੀ ਗਲੀ ਨੰਬਰ 9 ਤੋਂ ਸਟਾਰਟ ਹੋ ਕੇ ਪੂਰਾ ਹੈਬੋਵਾਲ ਵਾਰਡ ਨੰਬਰ 65 ਕਵਰ ਕਰਦੇ ਹੋਏ ਸ਼ਾਮ ਨੂੰ ਉਸੇ ਪੜਾਅ ਦੇ ਉੱਤੇ ਜਾ ਕੇ ਇਹਦੀ ਸਮਾਪਤੀ ਹੋਵੇਗੀ। ਵਿਸ਼ੇਸ਼ ਤੌਰ ਤੇ ਅੱਜ ਦੀ ਇਸ ਸ਼ੋਭਾ ਯਾਤਰਾ ਦੇ ਵਿੱਚ ਸਾਡੇ ਕੋਲ ਬਤੌਰ ਉੱਘੇ ਸਮਾਜ ਸੇਵੀ ਤੇ ਬਹੁਤ ਲੋਕਾਂ ਦੇ ਦਿਲਾਂ ਦੀ ਧੜਕਣ ਸ਼੍ਰੀ ਐਲਬਰਟ ਦੂਆ ਜੀ ਪਹੁੰਚੇ ਨੇ। ਸਤਿਕਾਰਯੋਗ ਸਾਡੇ ਬਾਬਾ ਸੁਨੇਸ਼ਾ ਵਲੀ ਦੇ ਗੱਦੀ ਨਸ਼ੀਨ ਬਿੱਟੂ ਸਾਈਂ ਜੀ, ਸਾਡੇ ਭਗਤ ਸੰਤੋਸ਼ ਜੀ, ਨਾਥ ਅਟਵਾਲ ਜੀ, ਮੇਰੇ ਮਿਸਜ ਵਾਰਡ ਇੰਚਾਰਜ ਆਰਾਧਨਾ ਅਨੂ ਮਨੀ ਸਾਈਂ ਜੀ ਤੇ ਮੈਂ ਤੁਹਾਡਾ ਆਪਣਾ ਦਾਸ, ਸਾਰੇ ਸਵੇਰ ਤੋਂ ਹੀ ਜਦੋਂ ਦਾ ਸ਼ੋਭਾ ਯਾਤਰਾ ਦਾ ਆਰੰਭ ਹੋਇਆ, ਇਦਾਂ ਹੀ ਸੰਗਤਾਂ ਦੇ ਰੂਬਰੂ ਹੋ ਰਹੇ ਹਾਂ ਜੀ।
ਦੇਖੋ ਜੀ, ਸ਼ੋਭਾ ਯਾਤਰਾ ਦਾ ਆਗਾਜ਼ ਹੈ ਔਰ ਪੂਰਾ ਲੁਧਿਆਣਾ ਸ਼ਿਵ ਨਗਰੀ ਦੇ ਵਿੱਚ ਰੰਗਿਆ ਹੋਇਆ ਔਰ ਉਹਦੇ ਵਿੱਚ ਮੈਂ ਮੁਬਾਰਕਾਂ ਦਿੰਦਾ ਭਾਗੀ ਸਾਹਿਬ, ਜਸਰਾ ਸਾਹਿਬ, ਸਾਡੇ ਵਕੀਲ ਸਾਹਿਬ, ਜਿਹਨਾਂ ਦੀ ਇਹ ਟੀਮ ਹੈ ਔਰ ਬਹੁਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਸ਼ੋਭਾ ਯਾਤਰਾ ਦਾ ਨਗਰ ਕੀਰਤਨ ਕੱਢਿਆ, ਬੜਾ ਧੂਮ ਧਮਾਕਾ ਕੱਢਿਆ। ਉਹਦੇ ਵਿੱਚ ਸੰਤ ਸਮਾਜ ਸਾਰਿਆਂ ਨੇ ਸ਼ਿਰਕਤ ਕੀਤੀ ਹੈ, ਜਿਹਨਾਂ ਵਿੱਚੋਂ ਸਾਡੇ ਐਲਬਰਟ ਜੀ, ਇਹ ਵੀ ਸਾਡੇ ਸੰਤ ਸਮਾਜ ਦੇ ਨੇ ਔਰ ਸਮਾਜ ਸੇਵਕ ਨੇ, ਬਹੁਤ ਵਧੀਆ ਨੇ। ਔਰ ਸਮੂਹ ਸੰਗਤ ਨੂੰ, ਦੇਸ਼ ਵਾਸੀਆਂ ਨੂੰ, ਲੁਧਿਆਣੇ ਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸ਼ਿਵਰਾਤਰੀ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਅੱਜ ਅਸੀਂ ਸ਼ੋਭਾ ਯਾਤਰਾ ਤੇ ਭਾਗ ਲਿਆ ਜੀ। ਇੱਥੇ ਜੀ ਨਾਲ ਭਾਗੀ ਸਾਹਿਬ ਜੀ, ਬਿੱਟੂ ਸਾਈ ਜੀ, ਐਲਬਰਟ ਦੂਆ ਜੀ ਸਾਡੇ ਨਾਲ। ਅਸੀਂ ਸ਼ੋਭਾ ਹਰ ਸ਼ਿਵਰਾਤਰੀ ਦੀ ਸਮੂਹ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਜੀ।